ਨੇ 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 ਲੈ ਮੈਂ ਤੁਹਾਨੂੰ ਇਹ ਐਸਾ ਦੱਸ ਦਿਆਂਗਾ ਕਿ ਇਹ ਲੱਗਦਾ ਇਸ ਦੇ ਵਿੱਚ ਬਹੁਤ ਵਧੀਆ ਪ੍ਰਿੰਟ ਕਰ ਦੋ ਬਾਕੀ ਜਾਂ ਪਲੀਜ਼ ਇਹ ਦੱਸੋ ਨੈਟਵਰਕ ਆਫਸਟ ਹੋਣਾ ਹੈ ਉਹ ਲੈਣਾ અમારે ਇਹ ਯਾਰ ਫਰਮੇ ਬਹੁਤ ਛੋਟੀ ਹੈ ਬੜੀ ਨਹੀਂ ਲੱਗੇ ਹੋਰ ਬੜੀ ਕਮਰੀ ਦਿੱਖਦੀ ਹੈ ਚਲੋ ਮੈਂ ਕੀ ਕਹਿਣਾ ਚਾਹੋਗੇ ਭਾਈ ਕਿ ਕਿਰਾਇਆ मेरा नाम जगदीप वड़ेंग जी बुहे बारियां फिल्म लिखी है जी मैं अज अमृतसर कोर्ट च आए हैं जी अच्छी ਸਾਡੀ ਬੁਹੇਬਾਰੀਆਂ ਫਿਲਮ ਦਾ ਜਿਹੜਾ ਸਾਡਾ ਤੁਸੀਂ ਪਿੱਛੇ ਸੁਣਿਆ ਹੋਣਾ ਮਸਲਾ ਜੋ ਸੀਗਾ ਉਹਦੇ ਬਾਰੇ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਸਾਰਾ ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ ਉਹਦੇ ਕੁਝ ਸ਼ਬਦਾਂ ਦੇ ਆਪੱਤੀ ਸੀ ਜੀ ਜੀ ਲੋਕਾਂ ਨੂੰ ਕੁਝ ਲੋਕਾਂ ਨੂੰ ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ ਜੀ ਤੇ ਨਤਮਸਤਕ ਵੀ ਹੋ ਗਏ ਆ ਜੀ ਹਾਂ ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣ ਦਾ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ ਨਾ ਸਾਡੇ ਮਕਸਦ ਸੀਗਾ ਤੇ ਜੇ ਉਹ ਉਹਨਾਂ ਨੇ ਅਸੀਂ ਹੱਥ ਜੋੜ ਕੇ ਮਾਫੀ ਮੰਗੀ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ ਇਦੋਂ ਇਹੀ ਤਾਂ ਸਾਡਾ ਸਮਾਜ ਹੈ ਇਹੀ ਤਾਂ ਸਾਡਾ ਪੰਜਾਬ ਹੈ ਕੋਰਟ ਨੇ ਫੈਸਲਾ ਕੀ ਲਿਤਾ ਗਿਆ ਉਹ ਫੈਸਲਾ ਕੀ ਲਿਤਾ ਗਿਆ ਨਹੀਂ ਆਪਣਾ ਨਹੀਂ ਆਪਣਾ ਮੈਂ ਤੁਹਾਨੂੰ ਦੱਸੀ ਨਾ ਆਪਣਾ ਆਪਣਾ ਮਾਫੀ ਅਪ ਮੰਗੀ ਜੀ ਉਸ ਚੀਜ਼ ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਆ ਜੀ ਫੈਸਲਾ ਆਇਆ ਨਹੀਂ ਹਾਂਜੀ ਹੋਰ ਥੋੜੇ ਟਾਈਮ ਚ 10 15 20 ਮਿੰਟ ਚ ਪਤਾ ਲੱਗ ਜੂਗਾ ਜੀ ਪਰ ਤੁਸੀਂ ਮਾਫੀ ਮੰਗ ਲਈ ਹਾਂਜੀ ਇਹ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਜਿਹੜਾ ਉਹ ਕਮੈਂਟ ਕੀਤੀ ਗਈ ਸੀ ਹਾਂਜੀ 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 ਉਹ ਵੀ ਆਏ ਸਰ ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਪੀ ਆਰਾਮਕਿਰਤ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਕੋਬੂਲ ਮੰਗ ਲਈ ਜੀ ਮੰਗ ਲਈ ਕਬੂਲ ਕਰ ਲਈ ਜੀ ਉੱਥੇ ਮੱਖਾਂ ਤੇ ਕੈਂਸਪੈਸ਼ਲਿਸਟ ਤੇ ਜਾ ਕੇ ਮਾਗ ਆਪਣਾ ਨਾਮ ਦੱਸ ਕੇ ਜਰਾਜਨ ਮੀਨ ਬਾਈ ਬਨੋਤ ਭਲਾਇਆ ਜੀ ਸਾਰਿਆਂ ਨੂੰ ਜੈ ਭੀਮ ਜੈ ਸੰਵਿਧਾਨ ਮੇਰਾ ਨਾਮ ਸਿਮਰਨਜੀਤ ਕੋਹਰਾ ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਦਾਨ ਜਿੱਦਾਂ ਕਿ ਕੁਝ ਦਿਨਾਂ ਤੋਂ ਬਹੁਤ ਮੁੱਦਾ ਗੰਮੀਰ ਚੱਲਦਾ ਪਿਆ ਇੱਕ ਫਿਲਮ ਸੀਗੀ ਬੂਹੇ ਬਾਰੀਆਂ ਨੀਰੂ ਬਾਜਵਾ ਵੱਲੋਂ ਜੋ ਕਿ ਸਾਡੇ ਸਮਾਜ ਨੂੰ ਨੀਚਾ ਦਿਖਾਇਆ ਗਿਆ ਤੇ ਪਰਚਾ ਕਰਾਉਣ ਦੇ ਸਮੇਂ ਵੀ ਮੇਰੀ ਇਹੀ ਮੰਗ ਸੀਗੀ ਕਿ ਭੈਣ ਨੀਰੂ ਬਾਜਵਾ ਸਾਡੇ ਪਾਵਨ ਵਾਲਮੀਕੀ ਤੀਰੇ ਥਣ ਕੇ ਮੱਥਾ ਟੇਕੇ ਔਰ ਆਪਣੀ ਜੋ ਕਿ ਗਲਤੀ ਹੈ ਔਰ ਰੀਲீஸ் ਕਰੇ ਜੋ ਕਿ ਇਸ ਭੈਣ ਨੇ ਹੁਣ ਰੀਲீஸ் ਕੀਤੀ ਆ ਮਨ ਜੋ ਕੋਰਟ ਦੇ ਵਿੱਚ ਆਈ ਆ ਉਹਨੇ ਇਹ ਚੀਜ਼ ਕਹੀ ਸੀਗੀ ਕਿ ਮੈਂ ਆਸ਼ਰਮ ਮੱਥਾ ਟੇਕੂੰ ਪ੍ਰੋਡਿਊਸਰ ਡਾਇਰੈਕਟਰ ਨੇ ਮੱਥਾ ਟੇਕ ਲਿਆ ਸਾਡੀ ਇਸ ਭੈਣ ਨੂੰ ਵੀ ਮੈਂ ਉਹਨੂੰ ਸ਼ਦਾਬਲੀ ਨਹੀਂ ਗਲਤ ਵਰਤਾਂਗੀ ਸਾਡੀ ਭੈਣ ਆ ਸਾਡੇ ਸਮਾਜ ਦੀ ਹੈ ਮੈਂ ਕਾਸਟਾਂ ਬਾਰੇ ਪ੍ਰਤੀ ਨਹੀਂ ਕਿਸੇ ਨੂੰ ਵੀ ਬੋਲਦੀ ਧੀਆਂ ਦੀ ਕੋਈ ਜਾਤ ਨਹੀਂ ਹੁੰਦੀ ਮੈਂ ਨੀਰੂ ਭੈਣ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਆ ਕਿ ਸੰਤ ਮਲਕੀਨਾ ਜੀ ਦੇ ਸਤਿਗੁਰਾਂ ਦੇ ਅਨਕਿ ਚਰਨਾਂ ਦੇ ਵਿੱਚ ਭੈਣ ਮੱਥਾ ਟੇਕਣ ਤੇ ਅਸੀਂ ਸ਼ਮਾ ਕਰ ਦਵਾਂਗੇ ਜਿਹੜੀ ਕੋਡ ਦੇ ਵਿੱਚ ਅੱਜ ਬੇਚੀ ਸੀ ਪ੍ਰਭਜੋਤ ਡਾਕਟਰ ਪ੍ਰਭਜੋਤ ਪਤਾ ਲੱਗਾ ਕਿ ਨਾਮ ਅੰਦਰ ਵੀ ਆਈਪੀ ਟ੍ਰੀਟਮੈਂਟ ਦਿੱਤਾ ਗਿਆ ਉਹਨਾਂ ਨੂੰ ਜੀ ਨਹੀਂ ਜੀ ਜਿੱਦਾਂ ਦਾ ਹੀ ਉਹਨਾਂ ਨੂੰ ਬਿਠਾਇਆ ਉਦਾਂ ਦਾ ਹੀ ਸਾਨੂੰ ਬਿਠਾਇਆ ਜੱਜ ਜੱਜ ਦੇ ਕਮਰੇ ਚ ਪਿਛਲੇ ਰੂਮ ਚ ਬਾਹਰ ਲਿਖਿਆ ਗਿਆ ਸਾਰਾ ਕੁਝ ਸਰ ਉਹਦੇ ਵਿੱਚ ਹੀ ਉਹਦੇ ਵਿੱਚ ਹੀ ਮੈਨੂੰ ਬਿਠਾਇਆ ਗਿਆ ਸੀਗਾ ਉਹਦੇ ਵਿੱਚ ਹੀ ਮੈਨੂੰ ਪੁੱਛਿਆ ਗਿਆ ਜੱਜ ਸਾਹਿਬ ਨੇ ਕਿ ਮੈਂ ਸੁਨੀਆਂ ਸੁਨਾਈਆਂ ਗੱਲਾਂ ਤੇ ਨਹੀਂ ਉਸ ਟਾਈਮ ਤੇ ਮੈਂ ਵੀ ਉੱਥੇ ਸੀਗੀ ਜੱਜ ਸਾਹਿਬ ਨੇ ਮੈਨੂੰ ਇਹ ਪੁੱਛਿਆ ਸੀਗਾ ਕਿ ਤੁਹਾਨੂੰ ਕਿਸੇ ਦਾ ਦਬਾਅ ਤਾਂ ਨਹੀਂ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਪੁੱਛਿਆ ਵਾ ਤੇ ਬਹੁਤ ਤਰੀਕੇ ਦੇ ਨਾਲ ਹੋਇਆ ਇਦਾਂ ਦਾ ਕੋਈ ਵੀ ਨਹੀਂ ਹੈ ਕਿ ਉਹਨਾਂ ਨੂੰ ਵੱਖਰਾ ਕਿਉਂਕਿ ਉਹ ਮਦਈ ਸੀ ਸੋਰੀ ਮੁਜਰਮ ਸੀਗੇ ਤੇ ਮੈਂ ਮਦਈ ਸੀਗੀ ਉਸੇ ਕੈਟੇਗਰੀਅ ਚ ਮੈਂ ਖੜੀ ਆ ਤੇ ਉਸੇ ਚ ਉਹ ਖੜੇ ਆ ਕਿਉਂਕਿ ਸੰਵਿਧਾਨ ਦੇ ਵਿੱਚ ਕਿਸੇ ਨੂੰ ਇਹ ਨਹੀਂ ਹੈ ਕਿ ਉਹਨਾਂ ਨੂੰ ਬਿਠਾ ਕੇ ਅਸੀਂ ਕੌਫੀਆਂ ਪੀਵਾਵਾਂਗੇ ਤੇ ਮਦਈ ਜਿਹੜੇ ਬਾਹਰ ਖੜੇ ਹੋਣਗੇ ਮੇਰਾ ਨਾਮ ਧਰੂਪਜੀਤ ਲੀ ਹੈ ਠੀਕ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ ਵੀ 9 2023 ਨੂੰ ਅਗੇਂਸ ਨੀਰੂ ਬਾਜਵਾ ਉਹਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਪੂਰਿੰਗ ਦੇ ਉੱਤੇ ਠੀਕ ਹੈ ਜੋ ਕਿ ਬੂਹੇ ਬਾਰੀਆਂ ਦੇ ਰਿਡਿਊਸਰ ਰਾਈਟਰ ਤੇ ਡਾਇਰੈਕਟਰ ਹੈ ਠੀਕ ਹੈ ਤੇ ਉਹ ਐਫ ਆਈ ਆਰ ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ ਐਫ ਆਈ ਆਰ ਦੇ ਵਿੱਚ ਅੱਜ ਤਰੀਕ ਸੀ ਜੋ ਕਿ ਨੀਰੂ ਬਾਜਵਾ ਜੀ ਆਏ ਆ ਨਾਲ ਡਾਇਰੈਕਟਰ ਤੇ ਰਾਈਟਰ ਆਏ ਆ ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਤ ਤੇ ਜਾ ਕੇ ਉਨਤਮਸਕ ਹੋਣ ਡਾਇਰੈਕਟਰ ਤੇ ਰਾਈਟਰ ਉਨਤਮਸਕ ਹੋ ਚੁੱਕੇ ਆ ਨਿਰਵਾਜਵਾ ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਤੋਂ ਬਾਅਦ ਫੈਸਲਾ ਕੀਤਾ ਕੋਰਟ ਵੱਲੋਂ ਐਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ ਅੱਜ ਨੋਰਮਲ ਜੀ ਜੀ ਉਹ ਸੈਟੀਸਫਾਇਰ ਜੀ ਜੱਜ ਨੇ ਵੀ ਉਹਨਾਂ ਨੂੰ ਐਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ ਤੇ ਇਹਨਾਂ ਕੀ ਇਹ ਵੀ ਜਾਂਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ ਨਹੀਂ ਸਰ ਅਜੇ ਸ਼ਾਮੀ ਪਤਾ ਲੱਗੇਗਾ ਅਗਲੀ ਤਰੀਕ ਪੂਰੀ ਚਾਰਪੈਣ